ਸਤਿ ਸ਼੍ਰੀ ਅਕਾਲ ਜੀ ਸਾਥੀਓ। ਸਾਥੀਓ, ਤੁਹਾਨੂੰ ਪਤਾ ਸੀਗਾ ਅੱਜ ਮੋਗੇ ਆਪਣਾ ਜਿਹੜਾ ਸਿੱਖਿਆ ਮੰਤਰੀ ਦਾ ਘਿਰਾਓ ਸੀਗਾ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜਿਹੜਾ ਸੀਗਾ ਮੋਗੇ ਪਹੁੰਚ ਰਹੇ ਸੀਗੇ ਤੇ ਆਪਣੀ ਬੀਐਡ ਟੈਟ ਪਾਸ ਯੂਨੀਅਨ, ਬੇਰੁਜ਼ਗਾਰ ਬੀਐਡ ਟੈਟ ਪਾਸ ਯੂਨੀਅਨ ਪੰਜਾਬ ਸੂਬਾ ਪ੍ਰਧਾਨ ਜਸਵੰਤ ਘੁਬਾਇਆ ਜੀ, ਤਾਂ ਯੂਨੀਅਨ ਦੇ ਸਾਥੀਆਂ ਵੱਲੋਂ ਜਿਹੜਾ ਸੀਗਾ ਘਿਰਾਓ ਜਿਹੜਾ ਸੀਗਾ ਕੀਤਾ ਗਿਆ, ਪਰ ਪੁਲਿਸ ਵੱਲੋਂ ਆਪਣੇ ਸਾਥੀਆਂ ਨੂੰ ਚੱਕ ਲਿਆ ਗਿਆ ਤੇ ਡਿਟੇਨ ਕਰ ਲਿਆ ਗਿਆ। ਆਹ ਤੁਸੀਂ ਵੇਖ ਸਕਦੇ ਹੋ ਜਿਹੜਾ ਕੀ ਆ ਆਪਣੇ ਸਾਥੀਆਂ ਨੂੰ ਚੱਕ ਕੇ ਮੋਗੇ ਦੇ ਆਸ-ਪਾਸ ਪਤਾ ਨਹੀਂ ਕਿੱਧਰ ਕਿੱਧਰ ਘੁਮਾਇਆ ਜਾ ਰਿਹਾ। ਸੋ ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤਾਂ ਜੋ ਇਹ ਜਿਹੜੀ ਸਰਕਾਰ ਹੈ, ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਨੂੰ ਅੱਜ ਧਰਨਿਆਂ ਤੋਂ ਡਰ ਲੱਗ ਰਿਹਾ। ਇਹ ਸਰਕਾਰ ਜਿਹੜੀ ਆ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਆ ਤੇ ਅੱਜ ਇਹਨੂੰ ਜਿਹੜਾ ਕੀ ਆ, ਇਹ ਸਰਕਾਰ ਨੂੰ ਧਰਨਿਆਂ ਤੋਂ ਡਰ ਲੱਗ ਰਿਹਾ ਵੀ ਕਿਤੇ ਮਾਸਟਰ ਜਿਹੜਾ ਕੀ ਆ ਸਾਡੇ ਜਿੱਥੇ ਵੀ ਪ੍ਰੋਗਰਾਮ ਹੁੰਦਾ ਉੱਥੇ ਧਰਨੇ ਨਾ ਲਾਉਣ। ਸੋ ਸਾਥੀਓ, ਮੈਂ ਦੋ ਚਾਰ ਨਾਅਰੇ ਲਾਵਾਂਗਾ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੰਨਵਾਦ ਸਾਥੀਓ।